ਜਿੱਥੇ ਸ਼ਸਤਰਾਂ ਨਾਲ ਪਿਆਰ ਸੀ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਉੱਥੇ ਉਹਨਾਂ ਦਾ ਕਵੀਆਂ ਦੇ ਨਾਲ ਵੀ ਬੜਾ ਪਿਆਰ ਸੀ। ਬੜੇ ਬੜੇ ਵੱਡੇ ਕੀਮਤੀ ਕਵੀ ਗੁਰੂ ਦਰਬਾਰ ਦੇ ਵਿੱਚ ਹਾਜ਼ਰੀ ਲਵਾਉਂਦੇ ਹੁੰਦੇ ਸੀ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਨੂੰ ਇਨਾਮ ਦੇ ਦੇ ਕੇ ਔਰ ਖੁਸ਼ ਕਰਕੇ ਭੇਜਦੇ ਹੁੰਦੇ ਸੀ। ਔਰ ਬਹੁਤ ਸਾਰੇ ਕਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਪੱਕੀ ਹਾਜ਼ਰੀ ਲਾਉਂਦੇ ਸੀ, ਜਿਨ੍ਹਾਂ ਵਿੱਚ ਭਾਈ ਨੰਦ ਲਾਲ ਜੀ ਦਾ ਨਾਮ ਪਹਿਲੇ ਨੰਬਰ ਤੇ ਆਉਂਦਾ ਹੈ। ਉਹ ਇਕੱਲੇ ਇੱਕ ਕਵੀ ਨਹੀਂ ਸੀ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਨੰਨ ਸਿੱਖ ਵੀ ਸੀ। ਭਾਈ ਨੰਦ ਲਾਲ ਜੀ ਦੇ ਜੀਵਨ ਵਿੱਚ ਜੇ ਓਪਰੀ ਜਿਹੀ ਝਾਤ ਮਾਰੀਏ ਤੇ ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਮੁਨਸ਼ੀ ਮੁਨਸ਼ੀ ਛੱਜੂ ਜਿਹੜਾ ਖੱਤਰੀ ਸੀ, ਇਹ ਭਾਰਤ ਦਾ ਹੀ ਵਾਸੀ ਸੀ ਤੇ ਸੋਲਾਂ ਸੌ ਤੀਹ ਦੇ ਵਿੱਚ ਇਹ ਭਾਰਤ ਤੋਂ ਗਜਨੀ ਚਲਿਆ ਗਿਆ ਸੀ। ਗਜਨੀ ਜਦੋਂ ਵਸਿਆ ਜਾ ਕੇ ਉਥੇ ਸੋਲਾਂ ਸੌ ਤਰੇਹਠ ਦੇ ਵਿੱਚ ਭਾਈ ਨੰਦ ਲਾਲ ਜੀ ਦਾ ਜਨਮ ਹੋਇਆ ਤੇ ਪਿਤਾ ਜੀ ਮੁਨਸ਼ੀ ਛੱਜੂ ਜੀ ਗਜਨੀ ਦੇ ਹਾਕਮ ਦੇ ਨਾ ਮੀਰ ਮੁਨਸ਼ੀ ਬਣ ਗਏ। ਵਿੱਦਿਆ ਪੜ੍ਹੀ ਹੋਈ ਸੀ, ਫਾਰਸੀ ਦੇ ਬੜੇ ਡੂੰਘੀ ਜਾਣਕਾਰੀ ਰੱਖਣ ਵਾਲੇ ਸਨ ਤੇ ਮੀਰ ਮੁਨਸ਼ੀ ਬਣ ਗਏ। ਜਦੋਂ ਭਾਈ ਨੰਦ ਲਾਲ ਜੀ ਦੀ ਉਮਰ ਤਕਰੀਬਨ ਬਾਰਾਂ ਸਾਲ ਦੀ ਹੋਈ ਨਾ, ਕਿਉਂਕਿ ਇਹ ਬੈਰਾਗੀ ਮਤ ਨੂੰ ਮੰਨਣ ਵਾਲੇ ਸੀ, ਇਹਨਾਂ ਨੇ ਸੋਚਿਆ ਵੀ ਹੁਣ ਬਾਰਾਂ ਸਾਲ ਦਾ ਹੋ ਗਿਆ ਬੱਚਾ, ਇਹਨੂੰ ਬੈਰਾਗੀ ਜਿਹੜੀ ਸੰਪਰਦਾ ਹੈ, ਬੈਰਾਗੀ ਮਤ ਦੇ ਵਿੱਚ ਨਾ ਗਲ ਵਿੱਚ ਕੰਠੀ ਪਾਉਂਦੇ ਹੁੰਦੇ ਸੀ, ਉਹਦੇ ਉਹਨੂੰ ਇਸ ਮੱਤ ਵਿੱਚ ਪ੍ਰਵੇਸ਼ ਮੰਨਿਆ ਜਾਂਦਾ ਸੀ। ਤੇ ਜਦੋਂ ਬਾਰਾਂ ਸਾਲ ਦੀ ਉਮਰ ਦੇ ਵਿੱਚ ਗਲ ਵਿੱਚ ਕੰਠੀ ਪਾਉਣ ਲੱਗੇ ਨਾ, ਤੇ ਭਾਈ ਨੰਦ ਲਾਲ ਜੀ ਨੇ ਬੜੀ ਦਲੀਲ ਦੇ ਨਾਲ ਇਨਕਾਰ ਕਰ ਦਿੱਤਾ। ਇਥੋਂ ਪਤਾ ਲੱਗਦਾ ਵੀ ਭਾਈ ਨੰਦ ਲਾਲ ਜੀ ਵਹਿਮਾਂ ਭਰਮਾਂ ਭੁਲੇਖਿਆਂ ਤੋਂ ਬਚਪਨ ਵਿੱਚ ਹੀ ਦੂਰ ਹੋ ਗਏ ਸੀ।
ਤੇ ਬਾਰਾਂ ਸਾਲ ਦੀ ਉਮਰ ਦਾ ਵਿੱਚ ਉਮਰ ਦੇ ਵਿੱਚ ਇਹਨੇ ਕੰਠੀ ਤੋਂ ਇਨਕਾਰ ਕੀਤਾ ਤੇ ਸੋਲਾਂ ਸੌ ਬਵੰਜਾ ਦੇ ਵਿੱਚ ਆਪ ਜੀ ਦੇ ਪਿਤਾ ਮੁਨਸ਼ੀ ਛੱਜੂ ਜੀ ਦਾ ਦੇਹਾਂਤ ਹੋ ਗਿਆ। ਤੇ ਜਦੋਂ ਪਿਤਾ ਜੀ ਖਤਮ ਹੋਏ, ਉਹਨਾਂ ਦੀ ਮੌਤ ਹੋਈ, ਤੇ ਭਾਈ ਨੰਦ ਲਾਲ ਜੀ ਦੀ ਉਮਰ ਉਦੋਂ ਤਕਰੀਬਨ ਉੱਨੀ ਕੁ ਸਾਲ ਦੀ ਸੀ। ਜਦੋਂ ਉੱਨੀ ਕੁ ਸਾਲ ਦੀ ਉਮਰ, ਪਿਤਾ ਦਾ ਦੇਹਾਂਤ ਹੋ ਗਿਆ, ਹਾਕਮ ਦਾ ਮੀਰ ਮੁਨਸ਼ੀ, ਤੇ ਭਾਈ ਨੰਦ ਲਾਲ ਨੇ ਸੋਚਿਆ ਵੀ ਪਿਤਾ ਵਾਲਾ ਮਾਣ ਸਨਮਾਨ ਹੁਣ ਮੈਨੂੰ ਮਿਲਣਾ ਚਾਹੀਦਾ। ਉਹ ਸਮੇਂ ਇਸ ਤਰ੍ਹਾਂ ਹੁੰਦਾ ਵੀ ਸੀ ਵੀ ਜਿਸ ਰੁਤਬੇ ਤੇ ਬਾਪ ਕੰਮ ਕਰਦਾ ਹੈ ਤੇ ਜੇ ਕਿਤੇ ਉਹ ਬਾਪ ਖਤਮ ਹੋ ਜਾਂਦਾ ਹੈ ਔਰ ਉਨੀ ਲਿਆਕਤ ਹੈ, ਉਨੀ ਪੜ੍ਹਾਈ ਹੈ ਬੱਚੇ ਦੀ, ਤੇ ਉਹਦੀ ਜਗ੍ਹਾ ਤੇ ਉਹਨੂੰ ਰੱਖਿਆ ਜਾਂਦਾ। ਹੁਣ ਪੜ੍ਹਾਈ ਬੜੀ, ਫਾਰਸੀ ਪੜ੍ਹੇ ਹੋਏ ਭਾਈ ਨੰਦ ਲਾਲ, ਬਹੁਤ ਸ਼ਾਰਪ ਬੁੱਧ, ਪਰ ਉਮਰ ਰਾਹ ਵਿੱਚ ਇੱਕ ਰੋੜਾ ਬਣ ਗਈ। ਉਮਰ ਛੋਟੀ ਹੈ, ਉੱਨੀ ਸਾਲ ਦੀ ਉਮਰ ਹੈ, ਤੇ ਬਣਦਾ ਮਾਣ ਤਾਣ ਨਾ ਮਿਲਿਆ। ਮੀਰ ਮੁਨਸ਼ੀ ਭਾਈ ਨੰਦ ਲਾਲ ਜੀ ਦੇ ਮਨ ਵਿੱਚ ਸੀ ਕਿ ਮੈਨੂੰ ਪਿਓ ਦੀ ਥਾਂ ਤੇ ਰੱਖਿਆ ਜਾਵੇ, ਪਰ ਹਾਕਮ ਨੇ ਇਨਕਾਰ ਕਰ ਦਿੱਤਾ। ਮਨ ਬੜਾ ਦੁਖੀ ਹੋਇਆ ਤੇ ਪਿਤਾ ਦੀ ਜਿੰਨੀ ਜਾਇਦਾਦ ਜੋ ਵੀ ਸੀ ਸਾਰਾ ਕੁਝ ਵੇਚ ਵਟ ਕੇ ਨਾ ਭਾਈ ਨੰਦ ਲਾਲ ਜੀ ਸੋਲਾਂ ਸੌ ਤੇ ਤਰਵੰਜਾ ਦੇ ਵਿੱਚ ਮੁਲਤਾਨ ਆ ਕੇ ਵਸ ਗਏ। ਹੁਣ ਇੱਥੇ ਇੱਕ ਸਾਲ ਬੀਤਿਆ ਤੇ ਸੋਲਾਂ ਸੌ ਚੁਰੰਜਾ ਦੇ ਵਿੱਚ ਇਹਨਾਂ ਦਾ ਵਿਆਹ ਹੋ ਗਿਆ। ਭਾਈ ਨੰਦ ਲਾਲ ਜੀ ਦਾ ਜਿਹੜਾ ਸਹੁਰਾ ਪਰਿਵਾਰ ਸੀ ਉਹ ਸਿੱਖ ਪਰਿਵਾਰ ਸੀ, ਗੁਰੂ ਘਰ ਆਉਂਦਾ, ਬਾਣੀ ਪੜ੍ਹਦਾ, ਨਿਤਨੇਮੀ, ਬਹੁਤ ਸ਼ਰਧਾ ਤੇ ਭਾਵਨਾ ਵਾਲਾ। ਕੁਦਰਤੀ ਗੱਲ ਹੈ, ਜਿਸ ਭਾਵਨਾ ਵਾਲੇ ਪਰਿਵਾਰ ਚੋਂ ਆਈ ਹੋਈ ਧੀ ਇੱਕ ਬੱਚੀ, ਉਹਦਾ ਵੀ ਸੁਭਾਅ ਧਾਰਮਿਕ ਹੋਏਗਾ, ਨਿਤਨੇਮ ਨਾਲ ਜੁੜੀ ਹੋਏਗੀ। ਤੇ ਸੋਲਾਂ ਸੌ ਚੁਰੰਜਾ ਦੇ ਵਿੱਚ ਇਹਦਾ ਵਿਆਹ ਹੋ ਗਿਆ ਸਿੱਖ ਘਰ ਦੇ ਵਿੱਚ, ਤੇ ਸੋਲਾਂ ਸੌ ਚੁਰੰਜਾ ਦੇ ਵਿੱਚ ਹੀ ਮੁਲਤਾਨ ਦੇ ਸੂਬੇ ਦਾ ਦੀਵਾਨ ਲੱਗ ਗਿਆ। ਭਾਈ ਨੰਦ ਲਾਲ ਵਿੱਦਿਆ ਬਹੁਤ ਪੜ੍ਹੀ ਹੋਈ ਸੀ। ਜਦੋਂ ਦੀਵਾਨ ਲੱਗ ਗਿਆ ਨਾ, ਤੇ ਇੱਧਰ ਭਾਰਤ ਦੇ ਵਿੱਚੋਂ ਸ਼ਾਹਜ਼ਾਦਾ ਮੁਅੱਜ਼ਮ ਨੂੰ ਬਾਦਸ਼ਾਹ ਔਰੰਗਜ਼ੇਬ ਨੇ ਇਹਨਾਂ ਨੂੰ ਗਜ਼ਨੀ ਭੇਜਿਆ। ਤੇ ਅਕਸਰ ਹੀ ਇਹ ਗਜ਼ਨੀ ਜਦੋਂ ਆਉਣਾ ਜਾਣਾ ਤੇ ਭਾਈ ਨੰਦ ਲਾਲ ਰਸਤੇ ਵਿੱਚ ਜਦੋਂ ਰੁਕਣਾ ਮੁਲਤਾਨ, ਤੇ ਭਾਈ ਨੰਦ ਲਾਲ ਦੀ ਜਿਹੜੀ ਵਿਦਵੱਤਾ ਸੀ ਉਹ ਇਹਦੇ ਸਾਹਮਣੇ ਮੁਅੱਜ਼ਮ ਨੇ ਦੇਖੀ। ਗਜ਼ਨੀ ਜਾਂਦਿਆਂ ਹੋਇਆ ਰਸਤੇ 'ਚ ਜਦੋਂ ਗਜ਼ਨੀ ਨੂੰ ਜਾਣਾ ਜਾਂ ਆਉਣਾ, ਕਈ ਵਾਰ ਆਉਣਾ ਜਾਣਾ, ਔਰ ਇੱਕ ਵਾਰ ਤਾਂ ਭਾਈ ਨੰਦ ਲਾਲ ਜੀ ਨੂੰ ਨਾਲ ਵੀ ਲੈ ਕੇ ਗਏ ਸਨ ਸ਼ਹਿਜ਼ਾਦਾ ਮੁਅੱਜ਼ਮ, ਔਰ ਬੜੀ ਨੇੜਤਾ ਹੋ ਗਈ। ਤੇ ਜਦੋਂ ਵੀ ਆਉਣਾ ਜਾਣਾ, ਗੱਲਬਾਤ ਹੋਣੀ, ਬੈਠਣਾ, ਇੱਕ ਦੂਜੇ ਨਾਲ ਵਿਚਾਰ ਜੋ ਹੈ ਸਾਂਝੀ ਕਰਨੇ। ਕੁਝ ਸਮਾਂ ਐਸਾ ਬੀਤਿਆ ਬਈ ਮੁਲਤਾਨ ਦੇ ਸੂਬੇ ਨਾਲ ਗੱਲ ਕਰਕੇ ਨਾ ਸ਼ਹਿਜ਼ਾਦਾ ਮੁਅੱਜ਼ਮ ਨੇ ਭਾਈ ਨੰਦ ਲਾਲ ਨੂੰ ਆਪਣਾ ਮੀਰ ਮੁਨਸ਼ੀ ਰੱਖ ਲਿਆ, ਆਪਣੇ ਨਾਲ ਹੀ ਰੱਖ ਲਿਆ। ਇੱਕ ਤਾਂ ਉਹਦੀ ਵਿਦਵੱਤਾ, ਦੂਸਰਾ ਉਹਦੇ ਨਾਲ ਪਿਆਰ ਬਣ ਗਿਆ, ਵਿਚਾਰਾਂ ਦਾ ਇੱਕ ਦੂਸਰੇ ਨਾਲ ਮੇਲ ਹੋ ਗਿਆ। ਔਰ ਕੁਦਰਤੀ ਗੱਲ ਹੈ, ਜਦੋਂ ਵਿਚਾਰਾਂ ਦਾ ਮੇਲ ਹੁੰਦਾ ਨਾ, ਉੱਥੇ ਮਿੱਤਰਤਾ ਹੋ ਜਾਂਦੀ ਹੈ, ਉੱਥੇ ਵਿਸ਼ਵਾਸ ਹੋ ਜਾਂਦਾ, ਪਿਆਰ ਬਣ ਜਾਂਦਾ ਹੈ। ਤੇ ਜਦੋਂ ਖਿਆਲਾਂ ਦਾ ਮੇਲ ਨਹੀਂ, ਉੱਥੇ ਫਿਰ ਪਿਆਰ ਨਹੀਂ ਹੁੰਦਾ, ਉੱਥੇ ਮੇਲ ਨਹੀਂ ਰਹਿੰਦਾ। ਤੇ ਇਹਨਾਂ ਦੇ ਹੁਣ ਵਿਚਾਰ ਵੀ ਇੱਕੋ ਜਿਹੇ, ਸ਼ਹਿਜ਼ਾਦਾ ਮੁਅੱਜ਼ਮ ਦਾ ਤੇ ਭਾਈ ਨੰਦ ਲਾਲ ਜੀ ਦਾ, ਮੀਰ ਮੁਨਸ਼ੀ ਰੱਖ ਲਿਆ। ਤੇ ਅਹ ਭਾਈ ਨੰਦ ਲਾਲ ਜੀ ਸ਼ਹਿਜ਼ਾਦਾ ਮੁਅੱਜ਼ਮ ਦੇ ਨਾਲ ਹੀ ਭਾਰਤ ਵਿੱਚ ਆ ਗਏ। ਇੱਕ ਵਾਰ ਦਾ ਜ਼ਿਕਰ ਹੈ, ਆਗਰੇ ਦੇ ਵਿੱਚ ਨਾ ਕੁਰਾਨ ਦੀ ਕਿਸੇ ਆਇਤ ਦੇ ਉੱਤੇ ਵਿਚਾਰ ਚੱਲ ਰਹੀ ਸੀ, ਤੇ ਬਹੁਤਿਆਂ ਨੇ, ਬਾਦਸ਼ਾਹ ਔਰੰਗਜ਼ੇਬ ਨੇ ਗੱਲ ਕਹੀ ਵੀ ਇਸ ਆਇਤ ਦੇ ਮੈਨੂੰ ਅਰਥ ਸੁਣਾਏ ਜਾਣ। ਸਾਰਿਆਂ ਨੇ ਆਪੋ ਆਪਣੀ ਮਤ ਅਨੁਸਾਰ, ਆਪੋ ਆਪਣੀ ਸਮਝ ਸੋਝੀ ਅਨੁਸਾਰ ਅਰਥ ਕੀਤੇ, ਪਰ ਔਰੰਗਜ਼ੇਬ ਜਿਹੜਾ ਨਾ, ਉਹਨੂੰ ਕਿਸੇ ਦੇ ਵੀ ਸੁਣਾਏ ਹੋਏ ਅਰਥਾਂ ਦੇ ਉੱਤੇ ਵਿਸ਼ਵਾਸ ਨਾ ਹੋਇਆ। ਕਹਿੰਦੇ ਇਹ ਅਰਥ ਸਹੀ ਨਹੀਂ ਹੋਏ, ਕੋਈ ਹੋਰ ਵਿਦਵਾਨ ਇਹਦੇ ਅਰਥ ਕਰੇ। ਤੇ ਸ਼ਹਿਜ਼ਾਦਾ ਮੁਅੱਜ਼ਮ ਨੂੰ ਬਾਦਸ਼ਾਹ ਔਰੰਗਜ਼ੇਬ ਨੇ, ਇਹ ਜ਼ਿਕਰ ਆਉਂਦਾ ਇਤਿਹਾਸ ਵਿੱਚ, ਕਿਹਾ ਵੀ ਤੇਰੇ ਨਾਲ ਇੱਕ ਮੁਲਤਾਨ ਤੋਂ ਵਿਦਵਾਨ ਆਇਆ ਹੈ। ਤੇ ਸ਼ਹਿਜ਼ਾਦਾ ਮੁਅੱਜ਼ਮ ਭਾਈ ਨੰਦ ਲਾਲ ਜੀ ਨੂੰ ਲੈ ਕੇ ਆਏ ਤੇ ਭਾਈ ਨੰਦ ਲਾਲ ਜੀ ਨੇ ਉਸ ਕੁਰਾਨ ਦੀ ਆਇਤ ਦੇ ਜਿਹੜੇ ਅਰਥ ਕੀਤੇ ਨਾ, ਸੁਣ ਕੇ ਬਾਦਸ਼ਾਹ ਔਰੰਗਜ਼ੇਬ ਹੈਰਾਨ ਹੋ ਗਿਆ ਵੀ ਸਾਡੇ ਇਸਲਾਮ ਦੇ ਐਡੇ ਐਡੇ ਵੱਡੇ ਵਿਦਵਾਨ ਇਸ ਕੁਰਾਨ ਦੀ ਆਇਤ ਦੇ ਅਰਥ ਨਾ ਕਰ ਸਕੇ, ਇੱਕ ਹਿੰਦੂ ਘਰ ਦੇ ਵਿੱਚ ਜੰਮਿਆ, ਹਿੰਦੂ ਘਰ ਵਿੱਚ ਪਲਿਆ ਪੜਿਆ, ਉਹ ਕੁਰਾਨ ਦੀ ਇੰਨੀ ਡੂੰਘੀ ਜਾਣਕਾਰੀ ਰੱਖਦਾ ਹੈ। ਅਰਥ ਹੋ ਗਿਆ, ਇਹਦੇ ਮਨ ਦਾ ਸ਼ੰਕਾ ਨਿਕਲ ਗਿਆ ਬਾਦਸ਼ਾਹ ਔਰੰਗਜ਼ੇਬ ਦੇ। ਤੇ ਭਾਈ ਨੰਦ ਲਾਲ ਜੀ ਆਪਣੇ ਕੰਮਕਾਰ 'ਚ ਲੱਗ ਗਏ। ਤੇ ਇੱਧਰ ਹੁਣ ਬਾਦਸ਼ਾਹ ਪਤਾ ਕੀ ਕਹਿੰਦਾ ਆਪਣੇ ਸ਼ਹਿਜ਼ਾਦੇ ਮੁਅੱਜ਼ਮ ਨੂੰ? ਕਹਿੰਦਾ ਵੀ ਜਾਂ ਤੇ ਇਹ ਜਿਹੜਾ ਵਿਦਵਾਨ ਹੈ ਇਹਨੂੰ ਇਸਲਾਮ ਦੇ ਵਿੱਚ ਲੈ ਆ, ਨਹੀਂ ਤੇ ਕਾਫਰਾਂ ਦੇ ਘਰ ਐਡਾ ਵਿਦਵਾਨ ਨਹੀਂ ਰਹਿਣਾ ਚਾਹੀਦਾ, ਜਾਂ ਫਿਰ ਇਹਨੂੰ ਖਤਮ ਕਿਸੇ ਵੀ ਤਰੀਕੇ ਨਾਲ ਖਤਮ ਕਰ ਦੇ। ਹੁਣ ਬਾਦਸ਼ਾਹ ਦੇ ਕੋਲ ਤੇ ਅ ਸ਼ਹਿਜ਼ਾਦੇ ਮੁਅੱਜ਼ਮ ਨੇ ਕਹਿ ਦਿੱਤਾ ਵੀ ਠੀਕ ਹੈ, ਪਰ ਪਿਆਰ ਸੀ ਆਪਸ ਵਿੱਚ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਇੱਥੇ ਪ੍ਰੋਫੈਸਰ ਸਾਹਿਬ ਸਿੰਘ ਜੀ ਲਿਖਦੇ ਨੇ, ਕਹਿੰਦੇ ਵੀ ਸ਼ਹਿਜ਼ਾਦੇ ਨੇ ਇਹ ਸਾਰੀ ਗੱਲ ਭਾਈ ਨੰਦ ਲਾਲ ਨੂੰ ਦੱਸ ਦਿੱਤੀ ਵੀ ਮੈਂ ਨਾ ਤਾਂ ਬਾਦਸ਼ਾਹ ਦੇ ਹੁਕਮ ਨੂੰ ਮੋੜ ਸਕਦਾ, ਨਾ ਮੈਂ ਤੇਰੇ ਨਾਲ ਹੀ ਧੱਕਾ ਕਮਾ ਸਕਦਾ। ਤੇ ਇਸ ਦਰਮਿਆਨ ਨਾ ਭਾਈ ਨੰਦ ਲਾਲ, ਕਿਉਂਕਿ ਸਹੁਰਾ ਪਰਿਵਾਰ ਸਿੱਖੀ ਧਾਰਨ ਕਰ ਚੁੱਕਾ ਸੀ ਤੇ ਕਈ ਵਾਰ ਗੁਰੂ ਦਰਬਾਰ ਦੇ ਵਿੱਚ ਆਉਣਾ ਜਾਣਾ ਲੱਗਾ ਰਹਿੰਦਾ ਸੀ ਕਦੇ ਕਦੇ। ਤੇ ਜਦੋਂ ਇਸ ਤਰ੍ਹਾਂ ਦੀਆਂ ਮਾੜੀਆਂ ਖੋਟੀਆਂ ਚਾਲਾਂ ਦਾ ਪਤਾ ਲੱਗਾ ਨਾ ਭਾਈ ਨੰਦ ਲਾਲ ਜੀ, ਇਹ anandpur sahib ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਹਜ਼ੂਰੀ ਵਿੱਚ, ਕਿਉਂਕਿ ਪਤਾ ਸੀ ਵੀ ਜਿਵੇਂ ਇੱਥੇ ਬਾਦਸ਼ਾਹ ਬੜੇ ਬੜੇ ਵਿਦਵਾਨਾਂ ਨੂੰ, ਕਵੀਆਂ ਨੂੰ ਨਾਲ ਰੱਖਦੇ ਨੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨੇ ਵੀ ਬੜੇ ਬੜੇ ਕਾਮਲ ਕਵੀ ਆਪਣੇ ਨਾਲ ਰੱਖੇ ਹੋਏ ਨੇ, ਵਿਦਵਾਨ ਰੱਖੇ ਹੋਏ ਨੇ ਆਪਣੇ ਨਾਲ। ਤੇ ਇਹਦੇ ਨਾਲੋਂ ਤਾਂ ਚੰਗਾ ਇਹ ਹੈ ਵੀ ਮੈਂ ਹੁਣ ਇੱਥੋਂ ਚਲਿਆ ਜਾਵਾਂ।
ਤੇ ਭਾਈ ਨੰਦ ਲਾਲ ਜੀ ਸੋਲਾਂ ਸੌ ਤੇ ਸਤਾਨਵੇਂ ਦੇ ਵਿੱਚ ਸ਼੍ਰੀ anandpur sahib ਆ ਗਏ। ਉਦੋਂ ਉਮਰ ਤਕਰੀਬਨ ਚੌਂਹਠ ਕੁ ਸਾਲ ਦੀ ਸੀ ਭਾਈ ਨੰਦ ਲਾਲ ਜੀ ਦੀ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹਜ਼ੂਰੀ ਚ ਆਏ, ਚੌਂਹਠ ਸਾਲ ਦੀ ਲਗਭਗ ਉਮਰ ਸੀ ਉਸ ਸਮੇਂ। ਇੱਕ ਬਜ਼ੁਰਗੀ, ਸਾਰੀ ਜ਼ਿੰਦਗੀ ਦਾ ਤਜਰਬਾ, ਉੱਚ ਕੋਟੀ ਦੇ ਵਿਦਵਾਨ ਕਵੀ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਪ੍ਰਸੰਨ ਹੋਏ, ਆਪਣੇ ਮੁਖੀ ਕਵੀਆਂ ਦੇ ਵਿੱਚ ਰੱਖ ਲਿਆ। ਤੇ ਸੋਲਾਂ ਸੌ ਸਤਾਨਵੇਂ ਦੇ ਵਿੱਚ ਇੱਥੇ ਵਸੇ ਆ ਕੇ ਬੜਾ ਸਮਾਂ ਗੁਰੂ ਦੇ ਹੁਕਮ ਦੇ ਵਿੱਚ ਰਹੇ। ਫਿਰ ਸਮਾਂ ਇਸ ਤਰ੍ਹਾਂ ਵੀ ਆਇਆ ਬਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਪਹਾੜੀਆਂ ਨੇ ਵੈਰ ਕਮਾਉਣਾ ਸ਼ੁਰੂ ਕਰ ਦਿੱਤਾ। ਸੰਖੇਪ ਜੀ ਵਿਚਾਰ, ਪਹਾੜੀਆਂ ਨੇ ਵੈਰ ਕਮਾਉਣਾ ਸ਼ੁਰੂ ਕਰ ਦਿੱਤਾ ਤੇ ਸ਼੍ਰੀ anandpur sahib ਤੇ ਹੱਲੇ ਹੋਣੇ ਸ਼ੁਰੂ ਹੋ ਗਏ। ਤੇ ਜੇ ਸ਼ਿਕਾਰ ਨੂੰ ਸਿੰਘ ਜੰਗਲਾਂ ਵਿੱਚ ਪਹਾੜਾਂ ਵਿੱਚ ਜਾਣ ਲੱਗ ਪਏ ਤੇ ਉੱਥੇ ਵੀ ਉਹਨਾਂ ਉੱਤੇ ਹਮਲੇ ਹੋਣ ਲੱਗ ਪਏ। ਹੁਣ ਜੰਗ ਦੀਆਂ ਜਿਹੜੀਆਂ ਤਿਆਰੀਆਂ ਨੇ ਹੋਣ ਲੱਗ ਪਈਆਂ, ਹਮਲੇ ਵਧਣ ਲੱਗ ਪਏ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਗਲੀ ਵਿਚਾਰ ਵਿਚਾਰਦਿਆਂ ਹੋਇਆਂ ਵੀ ਅੱਗੇ ਹੁਣ ਥੋੜਾ ਔਖਾ ਸਮਾਂ ਆਉਣ ਵਾਲਾ ਹੈ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਰਿਆਂ ਕਵੀਆਂ ਨੂੰ ਆਪੋ ਆਪਣੇ ਘਰ ਭੇਜ ਦਿੱਤਾ ਵੀ ਤੁਸੀਂ ਸਿੱਖੀ ਦਾ ਪ੍ਰਚਾਰ ਕਰਨਾ ਜਿੱਥੇ ਜਿੱਥੇ ਵੀ ਤੁਸੀਂ ਜਾਂਦੇ ਹੋ, ਔਰ ਤੁਹਾਡੇ ਉੱਤੇ ਗੁਰੂ ਨਾਨਕ ਦੀ ਅਪਾਰ ਬਖਸ਼ਿਸ਼ ਕਿਰਪਾ ਰਹੇਗੀ। ਤੇ ਤਕਰੀਬਨ ਆਪਣਾ ਸੋਲਾਂ ਸੌ ਇਕਹੱਤਰ ਦੇ ਵਿੱਚ ਇਹ ਸਾਰੇ ਜਿਹੜੇ ਕਵੀ ਨੇ ਇਹ ਆਪੋ ਆਪਣੇ ਘਰ ਭੇਜ ਦਿੱਤੇ ਤੇ ਭਾਈ ਨੰਦ ਲਾਲ ਜੀ ਵੀ ਸੋਲਾਂ ਸੌ ਇਕਹੱਤਰ ਦੇ ਵਿੱਚ ਆਪਣੇ ਨਗਰ ਮੁਲਤਾਨ ਵਾਪਸ ਹੋ ਗਏ। ਫਿਰ ਪਿੱਛੇ ਜੋ ਵੀ anandpur sahib ਚ ਹੋਇਆ ਸਾਰੀ ਸਿੱਖ ਸੰਗਤਾਂ ਜਾਣਦੀਆਂ ਨੇ, ਜੰਗ ਹੋਏ, anandpur sahib ਛੱਡਣਾ ਵੀ ਪਿਆ, ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਵੀ ਰਾਹ ਦੇ ਵਿੱਚ ਹੋਈਆਂ। ਪਰ ਇੱਧਰ ਭਾਈ ਨੰਦ ਲਾਲ ਜੀ ਮੁਲਤਾਨ ਵਿੱਚ ਜਾ ਕੇ ਬਹੁਤ ਸਿੱਖੀ ਦਾ ਇਹਨਾਂ ਨੇ ਤਕਰੀਬਨ ਇੱਕ ਸਾਲ ਪ੍ਰਚਾਰ ਕੀਤਾ। ਇਕਹੱਤਰ ਦੇ ਵਿੱਚ ਗਏ, ਸੋਲਾਂ ਸੌ ਇਕਹੱਤਰ ਦੇ ਵਿੱਚ, ਤੇ ਸੋਲਾਂ ਸੌ ਬਹੱਤਰ ਦੇ ਵਿੱਚ ਭਾਈ ਨੰਦ ਲਾਲ ਜੀ ਉਹ ਆਪਣਾ ਸਰੀਰ ਛੱਡ ਗਏ, ਦੇਹਾਂਤ ਹੋ ਜਾਂਦਾ ਹੈ ਭਾਈ ਨੰਦ ਲਾਲ ਦਾ। ਭਾਈ ਨੰਦ ਲਾਲ ਦੀ ਕਵੀਆਂ ਦੇ ਵਿੱਚ ਵਿਸ਼ੇਸ਼ ਕਰਕੇ ਉਹਨਾਂ ਦਾ ਜ਼ਿਕਰ ਇਸ ਕਰਕੇ ਹੁੰਦਾ ਹੈ, ਆਪਾਂ ਵੀ ਇਸ ਕਰਕੇ ਜ਼ਿਕਰ ਕਰ ਰਹੇ ਹਾਂ ਵੀ ਉਹਦੇ ਪਿੱਛੇ ਇੱਕ ਬੜਾ ਵੱਡਾ ਕਾਰਨ ਹੈ। ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਹੈ, ਇੱਕ ਇਕੱਲੇ ਕਵੀ ਨਹੀਂ ਸੀ। ਜੇ ਆਪਾਂ ਕਹੀਏ ਵੀ ਇਕੱਲੇ ਕਵੀ ਸੀ ਭਾਈ ਨੰਦ ਲਾਲ ਜੀ, ਭਾਈ ਨੰਦ ਲਾਲ ਜੀ ਗੁਰੂ ਦੇ ਅਨੰਨ ਸਿੱਖ ਸੇਵਕ ਵੀ ਸੀ ਔਰ ਬਹੁਤ ਬੰਦਗੀ, ਬਹੁਤ ਸਿਮਰਨ, ਔਰ ਕੁਝ ਸਮਾਂ ਲੰਗਰ ਵਿੱਚ ਵੀ ਸੇਵਾ। ਅੱਧੀ ਅੱਧੀ ਰਾਤ ਨੂੰ ਉੱਠ ਕੇ ਜੇ ਕੋਈ ਕਿਸੇ ਨੇ ਆਉਣਾ ਤੇ ਅੱਧੀ ਅੱਧੀ ਰਾਤ ਨੂੰ ਉੱਠ ਕੇ ਵੀ ਜੇ ਕਿਤੇ ਪ੍ਰਸ਼ਾਦਾ ਵਾਧੇ ਪੈ ਜਾਣਾ ਨਾ, ਮੁੱਕ ਜਾਣਾ, ਤੇ ਆਪ ਹੱਥੀਂ ਆਟਾ ਗੁੰਨ ਕੇ ਬਣਾ ਕੇ ਪ੍ਰਸ਼ਾਦਾ ਤੇ ਛਕਾਉਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੜੀ ਵਾਰ ਪਰਖ ਕੀਤੀ ਔਰ ਭਾਈ ਨੰਦ ਲਾਲ ਜੀ ਹਮੇਸ਼ਾ ਉਸ ਪਰਖ ਦੇ ਵਿੱਚ ਪਾਸ ਹੁੰਦੇ ਰਹੇ। ਬਹੁਤ ਪਿਆਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਬੜਾ ਇਤਿਹਾਸ ਭਾਈ ਨੰਦ ਲਾਲ ਜੀ ਦੇ ਨਾਲ ਜੁੜਿਆ ਹੋਇਆ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਹੁਤ ਜ਼ਿਆਦਾ ਵਿਸ਼ਵਾਸ ਇਹਨੇ ਹਾਸਲ ਕਰ ਲਿਆ ਸੀ, ਜਿੱਤ ਲਿਆ ਸੀ। ਤੇ ਭਾਈ ਨੰਦ ਲਾਲ ਜੀ ਜਿਨ੍ਹਾਂ ਨੇ ਬਹੁਤ ਗੁਰੂ ਉਸਤਤ ਲਿਖੀ, ਜੀਵਨ ਦੇ ਤਜਰਬੇ ਲਿਖੇ, ਗੁਰੂ ਦੇ ਨਾਲ ਜਿਹੜਾ ਪਿਆਰ ਦੀ ਸਾਂਝ ਸੀ ਉਹ ਬਹੁਤ ਕੁਝ ਲਿਖਿਆ, ਜਿਸ ਜੋ ਕਦੇ ਪੜ੍ਹਿਆ ਜਾਵੇ ਤੇ ਸੱਚ ਜਾਣਿਓ ਅੰਦਰੋਂ ਐਸਾ ਰਸ ਮਿਲਦਾ ਔਰ ਸਮਝ ਆਉਂਦੀ ਹੈ ਵੀ ਭਾਈ ਨੰਦ ਲਾਲ ਜੀ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਕਿੰਨਾ ਕੁ ਪਿਆਰ ਸੀ। ਐਵੇਂ ਨਹੀਂ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਭਾਈ ਨੰਦ ਲਾਲ ਜੀ ਨੂੰ ਸਭ ਤੋਂ ਜ਼ਿਆਦਾ ਅਹਿਮੀਅਤ ਦਿੰਦੇ। ਉਹਨਾਂ ਦੇ ਅੰਦਰ ਗੁਣ ਸੀ, ਉਹਨਾਂ ਦੇ ਅੰਦਰ ਸਿੱਖੀ ਜਿਹੜੀ ਹੈ ਉਹ ਓਤ ਪ੍ਰੋਤ ਸੀ ਸਿੱਖੀ ਦੇ ਨਾਲ। ਸੋ ਸਾਰੀ ਜ਼ਿੰਦਗੀ ਆਖਰੀ ਜਿੰਨੀ ਕੁ ਬਚੀ ਸੀ, ਜਿੰਨੀ ਕੁ ਮੁਗਲ ਬਾਦਸ਼ਾਹਾਂ ਤੋਂ ਉਹਨਾਂ ਦੀ ਮੁਲਾਜ਼ਮਤ ਕਰਨ ਤੋਂ ਬਾਅਦ ਦਾ ਜਿੰਨਾ ਸਮਾਂ ਸੀ anandpur sahib ਆਉਣ ਦਾ, ਔਰ ਆਖਰੀ ਸਮੇਂ ਤੱਕ ਉਹ ਸਿੱਖੀ ਦੇ ਵਿੱਚ ਰਹੇ। ਔਰ ਐਸਾ ਵੀ ਸਮਾਂ ਆਇਆ ਵੀ ਜਦੋਂ ਅੰਮ੍ਰਿਤ ਸੰਚਾਰ ਹੋਇਆ, ਕੁਝ ਸਮੇਂ ਬਾਅਦ ਭਾਈ ਨੰਦ ਲਾਲ ਜੀ ਨੇ ਵੀ ਜਦੋਂ ਅੰਮ੍ਰਿਤ ਦੀ ਕਰਾਮਾਤ ਦੇਖੀ, ਅੰਮ੍ਰਿਤ ਦੀ ਰਹਿਮਤ ਦੇਖੀ, ਤੇ ਫਿਰ ਆਪ ਵੀ ਅੰਮ੍ਰਿਤ ਛਕ ਕੇ ਭਾਈ ਨੰਦ ਲਾਲ ਸਿੰਘ ਨਾਮ ਰਖਾ ਕੇ ਅੰਮ੍ਰਿਤਧਾਰੀ ਹੋ ਕੇ ਭਾਈ ਨੰਦ ਲਾਲ ਸਿੰਘ ਜਿਹੜੇ ਨੇ ਉਹ ਉਹਨਾਂ ਨੇ ਆਪਣਾ ਸਰੀਰ ਤਿਆਗਿਆ।